ਸਤਿ ਸ਼੍ਰੀ ਅਕਾਲ। ਦੇਸ਼ ਦੇ ਵਿੱਚ ਜਾਸੂਸੀ ਨੈਟਵਰਕ ਜਦੋਂ ਭਾਰਤ ਪਾਕਿਸਤਾਨ ਦੇ ਵਿੱਚ ਹਮਲੇ ਵਰਗੇ ਹਾਲਾਤ ਬਣੇ ਤੇ ਯੁੱਧ ਵਰਗੇ ਹਾਲਾਤ ਬਣੇ, ਤਾਂ ਉਦੋਂ ਬਾਅਦ ਦੇ ਵਿੱਚ ਜਾਸੂਸੀ ਨੈਟਵਰਕ ਸਭ ਤੋਂ ਜ਼ਿਆਦਾ ਨਿਸ਼ਾਨੇ ਤੇ ਰਿਹਾ। ਉਹਦੇ ਵਿੱਚ ਸਭ ਤੋਂ ਵੱਡੀ ਗਿਣਤੀ ਵੀ ਨਿਕਲ ਕੇ ਆਈ ਆਖਰਕਾਰ ਜੇ ਕਹੀਏ ਕਿ ਉਹਨਾਂ ਯੂਟਿਊਬਰਾਂ ਦੀ, ਜਿਹੜੇ ਆਖਰਕਾਰ ਬਲੌਗਿੰਗ ਕਰਨ ਦੇ ਵਾਸਤੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਘੁੰਮਦੇ ਸੀ, ਪਰ ਜਦੋਂ ਪਾਕਿਸਤਾਨ ਦੇ ਨਾਲ ਉਹਨਾਂ ਦਾ ਬੇਹੱਦ ਜ਼ਿਆਦਾ ਪ੍ਰੇਮ ਦੇਖਣ ਨੂੰ ਮਿਲਿਆ ਤੇ ਨਾਲ ਹੀ ਉੱਥੋਂ ਦੇ ਵਿੱਚ ਉੱਥੇ ਮਿਲਦਾ ਹੋਇਆ ਉਹਨਾਂ ਨੂੰ ਉਹ ਸ਼ਾਹੀ ਠਾਠ ਬਾਠ ਤੇ ਉਹ ਰੁਤਬਾ ਜਿਹੜਾ ਕਿ ਸ਼ਾਇਦ ਜੇ ਕਹੀਏ ਕਿ ਡਿਪਲੋਮੈਟਸ ਨੂੰ ਜਾਂ ਆਫੀਸ਼ੀਅਲਸ ਨੂੰ ਮਿਲਦਾ ਹੈ, ਉਸ ਤਰ੍ਹਾਂ ਦੀ ਚੜ੍ਹਾਈ ਨੂੰ ਦੇਖ ਕੇ ਹੋਏ ਸ਼ੱਕ ਹੋਇਆ ਜਾਂਚ ਏਜੰਸੀਆਂ ਨੂੰ। ਹਾਲਾਂਕਿ ਜੇ ਦੇਖੀਏ, ਜਯੋਤੀ ਮਲਹੋਤਰਾ ਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਵੱਡੇ ਤੌਰ ਦੇ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਹੁਤ ਸਾਰੇ youtuber ਅੱਜ ਵੀ ਨਿਸ਼ਾਨੇ ਤੇ ਨੇ ਤੇ ਸਰਕਾਰ ਘੋਖ ਪਰੋਖ ਕਰ ਰਹੀ ਹੈ ਵੀ ਜਿਹੜੇ ਵੀ ਪਾਕਿਸਤਾਨ ਜਾ ਕੇ ਆਏ ਨੇ, ਆਖਰਕਾਰ ਉਹਨਾਂ ਦੇ ਜਿਹੜੇ ਲਿੰਕ ਨੇ ਉਹ ਤਲਾਸ਼ੇ ਜਾਣ, ਤਾਂ ਕੀ ਕਿਤੇ ਉਹਨਾਂ ਨੇ ਤਾਂ ਨਹੀਂ ਦੇਸ਼ ਦੇ ਨਾਲ ਗੱਦਾਰੀ ਕਰੀ। ਹੁਣ ਇਹਦੇ ਵਿੱਚ ਇੱਕ ਪੁਆਇੰਟ ਇਹ ਵੀ ਹੈ ਕਿ ਆਖਰਕਾਰ ਇਹਨਾਂ ਲੋਕਾਂ ਦੇ ਫੈਨ ਜਦੋਂ ਉਸ ਸਮੇਂ ਦੇ ਦੌਰਾਨ ਇਹਨਾਂ ਦੇ ਮਿਲੀਅਨ ਫਾਲੋਅਰਸ ਸੀ, ਲੱਖਾਂ ਫਾਲੋਅਰ ਸੀ, ਤਾਂ ਅੱਜ ਵੀ ਇਹਨਾਂ ਦੇ ਫਾਲੋਅਰਸ ਦੀ ਗਿਣਤੀ ਘਟਣ ਦੀ ਜਗ੍ਹਾ ਦੇ ਉੱਤੇ ਵਧ ਰਹੀ ਹੈ। ਯਾਨੀ ਕਿ ਦੇਸ਼ ਦੇ ਗੱਦਾਰਾਂ ਦੇ ਐਲੀਗੇਸ਼ਨ, ਆਰੋਪ ਜਿਨ੍ਹਾਂ ਦੇ ਉੱਤੇ ਲੱਗੇ ਨੇ ਦੇਸ਼ ਦੇ ਨਾਲ ਗੱਦਾਰੀ ਕਰਨ ਦੇ, ਉਹਨਾਂ ਦੀ ਫਾਲੋਅਰਸ਼ਿਪ ਅੱਜ ਵੀ ਕਿਤੇ ਨਾ ਕਿਤੇ ਵੱਧਦੀ ਨਜ਼ਰ ਆ ਰਹੀ ਹੈ। ਹਾਲਾਂਕਿ ਨਾਸੀਰ ਢਿੱਲੋਂ ਵਰਗੇ ਅੱਜ ਸਫਾਈਆਂ ਦੇਣ ਦੇ ਨਾਲ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਡੀਜੀਪੀ ਨੂੰ ਚੈਲੰਜ ਕਰ ਰਹੇ ਨੇ, ਤਾਂ ਦੂਜੇ ਪਾਸੇ ਜੇਕਰ ਇਹਨਾਂ ਦੀ ਪ੍ਰੋਫਾਈਲਾਂ ਅਸੀਂ ਦੇਖੀਏ ਤਾਂ ਲਗਾਤਾਰ ਬੇਹਤਾਸ਼ਾ ਬੜੋਤਰੀ ਉਹਨਾਂ ਦੀ ਪ੍ਰੋਫਾਈਲਾਂ ਦੇ ਵਿੱਚ ਹੋਈ ਹੈ। ਜੇਕਰ ਉਹਨਾਂ ਦੇ ਵੀਡੀਓਜ਼ ਦੀ ਵਿਊ ਦੀ ਗੱਲ ਕੀਤੀ ਜਾਵੇ ਤਾਂ ਉਹ ਤਾਂ ਬੇਹਤਾਸ਼ਾ ਨੇ ਤੇ ਉਹਨਾਂ ਨੂੰ ਕਾਊਂਟ ਕਰਨ ਦੇ ਜੇ ਦੇਖਣ ਲੱਗੀਏ ਤਾਂ ਪਲ ਪਲ ਲਗਾਤਾਰ ਵਧ ਰਹੇ ਨੇ। ਹੁਣ ਸਵਾਲ ਇਹ ਖੜਾ ਹੁੰਦਾ ਵੀ ਆਖਰਕਾਰ ਇਹਨਾਂ ਦੇ ਉਹ ਸੋਸ਼ਲ ਮੀਡੀਆ ਅਕਾਊਂਟ ਜਿਨ੍ਹਾਂ ਦੇ ਜ਼ਰੀਏ ਇਹਨਾਂ ਨੇ ਪਹਿਲਾਂ ਲੋਕਾਂ 'ਚ ਆਪਦੀ ਪਛਾਣ ਬਣਾਈ, ਉਸ ਤੋਂ ਬਾਅਦ ਦੇ ਵਿੱਚ ਉਹੀ ਰਸਤੇ ਆਖਰਕਾਰ ਦੇਸ਼ ਦੇ ਨਾਲ ਗੱਦਾਰੀ ਕਰੀ, ਤਾਂ ਆਖਰ ਕਿਉਂ ਨਹੀਂ ਉਹਨਾਂ ਅਕਾਊਂਟਸ ਦੇ ਉੱਤੇ ਹੁਣ ਤੱਕ ਕਾਰਵਾਈ ਹੋਈ? ਹਾਲਾਂਕਿ ਕੁਝ ਸੋਸ਼ਲ ਮੀਡੀਆ ਪਲੇਟਫਾਰਮ ਦੇ ਅਕਾਊਂਟ ਉਹਨਾਂ ਦੇ ਜ਼ਰੂਰ ਗਾਇਬ ਹੋਏ ਨੇ, ਪਰ ਉਸ ਤੋਂ ਬਾਅਦ ਜੇ ਦੇਖਿਆ ਜਾਵੇ ਹਜੇ ਵੀ ਅਕਾਊਂਟਸ ਨੇ ਉਹ ਲਗਾਤਾਰ ਵੱਧ ਚੱਲ ਰਹੇ ਨੇ। ਹੁਣ ਜੇ ਗੱਲ ਪਹਿਲਾਂ ਜਯੋਤੀ ਮਲਹੋਤਰਾ ਦੀ ਹੀ ਕਰ ਲਈਏ ਤਾਂ ਇੱਕ ਸਮੇਂ ਦੇ ਦੌਰਾਨ ਜਿਸ ਦਿਨ ਗ੍ਰਿਫਤਾਰੀ ਹੁੰਦੀ ਹੈ ਤੇ ਲਗਾਤਾਰ ਮੀਡੀਆ ਰਿਪੋਰਟ ਦੇ ਵਿੱਚ ਰਿਪੋਰਟ ਕਰਿਆ ਜਾਂਦਾ ਹੈ, ਉਸ ਸਮੇਂ ਦੇ ਦੌਰਾਨ ਜਯੋਤੀ ਮਲਹੋਤਰਾ ਦੇ ਫਾਲੋਅਰਸ ਨੇ ਜਿਹੜੇ 3.77 YouTube ਦੇ ਉੱਤੇ, ਯਾਨੀ ਕਿ 3 ਮਿਲੀਅਨ 77 ਜਿਹੜੇ ਫਾਲੋਅਰ ਦੇਖੇ ਜਾਂਦੇ ਨੇ, 70K, 3,75,000 follower ਸੀ। ਅੱਜ ਜਦੋਂ ਇਹਨੂੰ ਸਰਚ ਕਰਦੇ ਹਾਂ YouTube ਦੇ ਉੱਤੇ ਤਾਂ ਅੱਜ ਵੀ ਅਕਾਊਂਟ ਇਹਦਾ ਲਗਾਤਾਰ ਵਧ ਰਿਹਾ ਹੈ, ਵੀਡੀਓਜ਼ ਦੇ ਵਿਊ ਨੇ ਲਗਾਤਾਰ ਵਧ ਰਹੇ ਨੇ, ਕਿਉਂਕਿ ਜਿਹੜਾ ਅਕਾਊਂਟ ਜੇ ਕਿਹਾ ਜਾਵੇ ਕਿ ਜਯੋਤੀ ਮਲਹੋਤਰਾ ਦਾ ਸੀਗਾ, ਉਹਦੇ ਵਿੱਚ ਅੱਜ ਵੀ ਤੁਹਾਨੂੰ ਕਿਤੇ ਨਾ ਕਿਤੇ ਜਿਹੜੀ ਫਾਲੋਅਰਸ਼ਿਪ ਹੈ ਉਹ ਲਗਾਤਾਰ ਵਧੀ ਹੋਈ ਦਿਖੂਗੀ। ਵੀਡੀਓ ਭਾਵੇਂ ਕੋਈ ਨਹੀਂ ਪਿਆ, ਪਰ ਲਗਾਤਾਰ ਜੇ ਫਾਲੋਅਰਸ਼ਿਪ ਤੁਸੀਂ ਦੇਖੋ, ਜਿਹੜੀ 3.77 ਮਿਲੀਅਨ ਤੁਹਾਨੂੰ ਦਿਖਾਈ ਸੀ, ਅੱਜ 4.5 ਮਿਲੀਅਨ ਹੈ। ਯਾਨੀ ਕਿ ਅਕਾਊਂਟ ਜਯੋਤੀ ਮਲਹੋਤਰਾ ਦਾ ਅੱਜ ਵੀ ਐਕਟਿਵ ਹੈ। ਹਾਲਾਂਕਿ ਉਹਦੇ ਵਿੱਚ ਮਟੀਰੀਅਲ ਭਾਵੇਂ ਕੋਈ ਨਹੀਂ ਪੈ ਰਿਹਾ, ਪਰ ਫਾਲੋਅਰਸ਼ਿਪ ਵਧ ਰਹੀ ਹੈ। ਵਿਊਜ਼ ਦੀ ਤਾਂ ਗਿਣਤੀ ਕੋਈ ਨਹੀਂ, ਲੱਖਾਂ ਦੇ ਵਿੱਚ ਵਿਊ ਲਗਾਤਾਰ ਵਧ ਰਿਹਾ। ਹੁਣ ਜੇ ਗੱਲ ਕੀਤੀ ਜਾਵੇ ਜਸਵੀਰ ਦੀ, ਜਿਹੜਾ ਕਿ ਕੁਝ ਦਿਨ ਪਹਿਲਾਂ ਫੜਿਆ ਗਿਆ ਤੇ ਲਗਾਤਾਰ ਇਨਵੈਸਟੀਗੇਸ਼ਨ ਜਾਰੀ ਹੈ, ਅੱਗੇ ਵੀ ਰਿਮਾਂਡ ਮਿਲਿਆ। ਉਦੋਂ ਬਾਅਦ ਦੇ ਵਿੱਚ ਵੀ ਹਾਲਾਂਕਿ ਪੁਲਿਸ ਲਿੰਕ ਤਲਾਸ਼ਣ ਦੀ ਕੋਸ਼ਿਸ਼ ਕਰ ਰਹੀ ਹੈ। ਮਹਿਲਾ ਮਿੱਤਰ ਤੱਕ ਦਾ ਜ਼ਿਕਰ ਆ ਗਿਆ ਕਿ ਆਖਰਕਾਰ ਕਿਸ ਤਰ੍ਹਾਂ ਦੇ ਨਾਲ ਪੈਸਿਆਂ ਦੀ ਟ੍ਰਾਂਜੈਕਸ਼ਨ ਹੁੰਦੀ ਸੀ, ਪਰ ਉਹਦੇ ਜ਼ਰੀਏ ਕੀ ਕੋਈ ਗਲਤ ਐਕਟੀਵਿਟੀ ਹੋਈ ਹੈ, ਇਹਨੂੰ ਲੈ ਕੇ ਪੁਲਿਸ ਜਾਂਚ ਤਲਾਸ਼ ਕਰ ਰਹੀ ਹੈ। ਤਾਂ ਉਹਦਾ ਵੀ ਅਕਾਊਂਟ ਜੇ ਤੁਸੀਂ ਦੇਖੋ, ਕਿਉਂਕਿ ਜਿਸ ਦਿਨ ਆਖਰਕਾਰ ਫੜਤ ਹੁੰਦੀ ਹੈ, ਜਾਨ ਮਹਿਲ ਨਾਮ ਦਾ ਜਿਹੜਾ ਇਹ ਅਕਾਊਂਟ ਸੀਗਾ ਉਹਦੇ ਵਿੱਚ 11 ਪੁਆਇੰਟ ਲਗਭਗ 0 ਮਿਲੀਅਨ ਫਾਲੋਵਰ ਸੀਗਾ 11 ਲੱਖ, ਅੱਜ ਇਹ 11.1 ਲੱਖ ਹੋ ਚੁੱਕਿਆ ਹੈ, ਯਾਨੀ ਕਿ ਵਿਊਵਰਸ਼ਿਪ ਲਗਾਤਾਰ ਵਧ ਰਹੀ ਹੈ। ਹੁਣ ਸਵਾਲ ਖੜਾ ਇਹ ਹੁੰਦਾ ਵੀ ਇਹਨਾਂ ਅਕਾਊਂਟਸ ਨੂੰ ਲੈ ਕੇ ਹੀ, ਇਹਨਾਂ ਦੇ ਜ਼ਰੀਏ ਹੀ ਜਦੋਂ ਦੇਸ਼ ਦੇ ਨਾਲ ਗੱਦਾਰੀ ਦੇ ਇਲਜ਼ਾਮ ਲੱਗੇ ਹੋਣ ਤਾਂ ਉਹਦੇ ਵਿੱਚ ਆਖਰਕਾਰ ਉਹਨਾਂ ਸਮੇਂ ਦੇ ਲਈ ਇਹ ਅਕਾਊਂਟ ਸਸਪੈਂਡ ਕਿਉਂ ਨਹੀਂ ਹੋਏ? ਤੇ ਦੂਜੇ ਪਾਸੇ ਗੱਲ ਇਹ ਕਿ ਜਾਂਚ ਏਜੰਸੀਆਂ ਲਗਾਤਾਰ ਜਦੋਂ ਜਾਂਚ ਕਰ ਰਹੀਆਂ ਨੇ ਤਾਂ ਜ਼ਿਆਦਾਤਰ ਜੇਕਰ ਕੋਈ ਦੇਖੀਏ ਇਹਨਾਂ ਦੇ ਵੱਲੋਂ ਸਬੂਤ ਨਾ ਵੀ ਦਿੱਤੇ ਗਏ ਹੋਣ ਜਾਂ ਕੋਈ ਭੇਦ ਭਰੀਆਂ ਗੱਲਾਂ ਨਾ ਵੀ ਕੀਤੀਆਂ ਗਈਆਂ ਹੋਣ, ਪਰ ਪਾਕਿਸਤਾਨ ਨੂੰ ਜਿਸ ਤਰ੍ਹਾਂ ਦੇ ਨਾਲ ਚਮਕਾਇਆ ਉਹ ਕਾਬਿਲੇ ਤਾਰੀਫ ਹੈ ਕਿ ਸ਼ਾਇਦ ਆਪਦੇ ਮੁਲਕ ਨੂੰ ਲੈ ਕੇ ਉਨੀ ਵੱਡੀ ਚਮਕਾ ਇਹਨਾਂ ਨੇ ਕਦੇ ਚਮਕਾਇਆ ਵੀਡੀਓ ਦੇ ਵਿੱਚ ਪਤਾ ਨਹੀਂ, ਪਰ ਬਗਾਨੇ ਮੁਲਕ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੇਮ ਜਾਗਿਆ। ਹਾਲਾਂਕਿ ਪੁਲਿਸ ਇਨਵੈਸਟੀਗੇਸ਼ਨ ਜਾਰੀ ਹੈ, ਹਜੇ ਤੱਕ ਸਿਰਫ ਇਲਜ਼ਾਮ ਨੇ, ਕਿਉਂਕਿ ਮਾਮਲਾ ਜਦੋਂ ਜਾ ਕੇ ਕੋਰਟ ਦੇ ਵਿੱਚ ਠਹਿਰੂਗਾ ਤੇ ਉੱਥੇ ਕੀ ਪੁਲਿਸ ਕੁਝ ਸਾਬਤ ਕਰ ਵੀ ਪਾਊਗੀ ਇਹਨਾਂ ਦੇ ਖਿਲਾਫ, ਇਹ ਵੱਡਾ ਚੈਲੰਜ ਹੈ। ਪਰ ਦੂਜੇ ਪਾਸੇ ਚੈਲੰਜ ਇਹ ਵੀ ਹੈ ਕਿ ਨਾਸੀਰ ਢਿੱਲੋਂ ਆਖਰਕਾਰ ਜਿਹੜਾ ਵੱਡਾ ਇਹਦੇ ਵਿੱਚ ਪਿਨ ਪੁਆਇੰਟ ਨਿਕਲਿਆ ਕਿ ਜਿਹਦੇ ਜ਼ਰੀਏ ਆਖਰਕਾਰ ਇਹ ਲੋਕ ਇਨ ਟੱਚ ਸੀਗੇ, ਤਾਂ ਉਹ ਅੱਜ ਪੰਜਾਬ ਦੇ ਡੀਜੀਪੀ ਨੂੰ ਜ਼ਰੂਰ ਚੈਲੰਜ ਕਰ ਰਿਹਾ ਕਿ ਆਖਰਕਾਰ ਜੇਕਰ ਤੁਹਾਡੇ ਤੋਂ ਇਲਜ਼ਾਮ ਸਾਬਤ ਨਹੀਂ ਹੁੰਦੇ ਤਾਂ ਤੁਸੀਂ ਕੁਰਸੀ ਛੱਡ ਦਿਓ। ਹਾਲਾਂਕਿ ਉਹਦੇ ਆਪਦੇ ਮਨਸੂਬੇ ਹੌਲੀ ਹੌਲੀ ਜਿਵੇਂ ਸਭ ਦੇ ਸਾਹਮਣੇ ਆ ਰਹੇ ਨੇ, ਤਾਂ ਸਾਫ਼ ਤੌਰ ਤੇ ਵੀ ਪਤਾ ਲੱਗਦਾ ਕਿ ਕੋਈ ਸਿਰਫ ਮੁਫਤ ਦੀ ਮਹਿਮਾਨ ਨਵਾਜ਼ੀ ਕਰਾਉਣ ਦੇ ਵਾਸਤੇ ਜਿਹੜੇ ਸਾਡੇ ਲੋਕ ਉਹਦੇ ਕੋਲ ਚਾਹ ਕੇ ਪਹੁੰਚੇ, ਤਾਂ ਕੀ ਉਹ ਸਿਰਫ ਮਹਿਮਾਨ ਨਵਾਜ਼ੀ ਦੇ ਕਰਕੇ ਹੀ ਉਹਦੇ ਕਰੀਬ ਆਏ, ਜਾਂ ਫਿਰ ਆਖਰਕਾਰ ਨਾਸੀਰ ਢਿੱਲੋਂ ਵਧੀਆ ਹੀ ਇੰਨਾ ਲੱਗਿਆ ਕਿ ਆਖਰ ਹੋ ਸਕਦਾ ਉਹਦੇ ਵਿੱਚ ਦੀ ਕਿਤੇ ਕੋਈ ਗਲਤ ਗੱਲਾਂ, ਯਾਨੀ ਕਿ ਸਾਡੇ ਉਰੇ ਦੀਆਂ ਚੀਜ਼ਾਂ ਕੋਈ ਉਹਦੇ ਰਾਹੀਂ ਸਾਂਝੀਆਂ ਤਾਂ ਨਹੀਂ ਕਰਤੀਆਂ। ਸਾਰੀਆਂ ਚੀਜ਼ਾਂ ਨੂੰ ਲੈ ਕੇ ਇਨਵੈਸਟੀਗੇਸ਼ਨ ਹਜੇ ਜਾਰੀ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.